ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਅਹ ਅੱਜ ਮੈਂ ਆਪਦੇ ਪੁਰਾਣੇ ਸਾਥੀ, ਆਪਦੇ ਦੋਸਤ ਅਹ ਵਿੱਕੇ ਕੋਲੇ ਆਇਆ ਸੀ ਇੱਥੇ ਲక్ష్ਮਣ ਕਲੋਨੀ ਚ। ਵਾਰਡ ਨੰਬਰ ਇਹ ਪੰਜ ਹੈ, ਬਿੱਟੂ ਡੇਰੀ ਵਾਲੇ ਦਾ ਵਾਰਡ ਵਾਈਜ਼ ਹੈ। ਸੋ ਮੇਰੇ ਨਾਲ ਬਾਈ ਕੁਲਵਿੰਦਰ ਆਇਆ, ਐਮਸੀ ਸਾਹਿਬ ਤਿੰਨ ਨੰਬਰ ਵਾਰਡ ਚੋਂ, ਮਿੰਟਾ ਜੀ ਪ੍ਰਧਾਨ ਜੀ ਤੁਸੀਂ ਜਾਣਦੇ ਹੋ ਸਾਰੇ, ਸਾਡੇ ਅਹ, ਹੰਟੀ ਜੀ ਹੈ ਬਲਾਕ ਦੇ ਪ੍ਰਧਾਨ, ਸੋ ਕਾਕੂ ਜੀ ਹੈ, ਬਿੱਟੂ ਜੀ ਡੇਰੀ ਵਾਲੇ ਵਾਰਡ ਦੇ ਐਮਸੀ, ਮੇਰਾ ਮੁੰਡਾ ਵੀ ਆਇਆ ਹੈ। ਸੋ ਇੱਧਰ ਪ੍ਰਧਾਨ ਜੀ ਸਾਡੇ ਅ, ਟਰੱਕ ਯੂਨੀਅਨ ਦੇ ਅ, ਰਿਸ਼ਪਾਲ ਜੀ, ਉਹ ਵਿੱਕੀ ਹਰੀ ਸਾਰੇ ਪਿੱਛੇ ਖੜੇ ਹੈ। ਇਹ ਦੁਕਾਨ ਹੈ ਵਿੱਕੇ ਦੀ। ਸੋ ਇਹ ਇੱਥੇ ਪਿਆ ਪਿਆ ਆਪਦਾ ਸਮਾਨ ਵੇਚਦਾ ਇਹ, ਔਰ ਇਹ ਰਾਜੇ ਵੜਿੰਗ ਨੂੰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਮਦਦ ਕਰਦਾ ਹੈ। ਸੋ ਵੋਟਾਂ ਤਾਂ ਪਾਉਂਦਾ ਹੀ ਪਾਉਂਦਾ ਹੈ, ਨਾਲ ਪਵਾਉਂਦਾ ਵੀ ਹੈ ਵਿਚਾਰਾ ਪਿਆ। ਤੇ ਮਗਰਲੇ ਮੈਂ ਇਸ ਕਰਕੇ ਲਾਈਵ ਕਰ ਰਿਹਾ ਕਿ ਤੀਹ ਸਾਲਾਂ ਤੋਂ ਇਹ ਇਸ ਤਰ੍ਹਾਂ ਮੰਜੇ ਤੇ ਪਿਆ ਹੈ, ਤੀਹ ਇਅਰਸ। ਸੋ ਤੀਹ ਸਾਲ ਬੰਦਾ ਇਸ ਤਰ੍ਹਾਂ ਪਿਆ ਹੈ ਤੇ ਬਾਂਹ ਵੀ ਨਹੀਂ ਹਿਲਦੀ ਹੈ। ਸੋ ਇਸੇ ਤਰ੍ਹਾਂ ਬੈਠ ਕੇ ਆਪਦੀ ਦੁਕਾਨ ਵੀ ਚਲਾਉਂਦਾ ਹੈ ਤੇ ਆਪਦਾ ਭਾਈਚਾਰਾ ਵੀ ਪੂਰਾ ਬਣਾਇਆ ਹੋਇਆ ਹੈ ਤੇ ਸਾਡੇ ਵਰਗੇ ਲੋਕਾਂ ਨੂੰ ਪਿਆਰ ਵੀ ਕਰਦਾ। ਸੋ ਇਹ ਜ਼ਿੰਦਗੀ ਦਾ ਸੰਘਰਸ਼ ਹੈ, ਇਹਦੇ ਤੋਂ ਸਾਨੂੰ ਸਿੱਖਣਾ ਚਾਹੀਦਾ, ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਮਹਾਰਾਜ ਦਾ ਕਿ ਸਾਡੇ ਪੈਰ ਦਿੱਤੇ, ਸਾਡੇ ਹੱਥ ਦਿੱਤੇ, ਅਸੀਂ ਤੁਰੇ ਫਿਰਦੇ ਹਾਂ। ਔਰ ਇਹ ਸਾਡਾ ਭਰਾ ਤੀਹ ਸਾਲਾਂ ਤੋਂ ਮੰਜੇ ਤੇ ਪਿਆ, ਰੱਬ ਇਹਨੂੰ ਚੜ੍ਹਦੀ ਕਲਾ ਬਖਸ਼ੇ, ਲੇਕਿਨ ਇਹਨੂੰ ਵੇਖ ਕੇ ਜਦੋਂ ਕਦੇ ਮਨ ਡੋਲਦਾ ਹੈ ਤੇ ਫਿਰ ਇਹਨੂੰ ਯਾਦ ਕਰਕੇ ਆਪਦੇ ਮਨ ਨੂੰ ਤਕੜਾ ਕਰ ਲੈਂਦਾ ਹੈ ਕਿ ਜੇ ਇਹ ਜ਼ਿੰਦਗੀ ਨਾਲ ਲੜਾਈ ਲੜ ਰਿਹਾ ਤੇ ਸਾਨੂੰ ਕੀ ਹੋਇਆ। ਸੋ ਇਹ ਮੈਂ ਵੀਡੀਓ ਉਹਨਾਂ ਦੋਸਤਾਂ ਲਈ ਪਾਉਣਾ ਚਾਹੁੰਦਾ, ਇਹਨੂੰ ਸ਼ੇਅਰ ਵੀ ਕਰਿਓ ਜਿਹੜੇ ਲੋਕ ਜ਼ਿੰਦਗੀ ਤੋਂ ਥੱਕ ਜਾਂਦੇ ਐ, ਜਿਹੜੇ ਲੋਕ ਜ਼ਿੰਦਗੀ ਤੋਂ ਹਾਰ ਜਾਂਦੇ ਐ, ਜਿਹੜੇ ਇਹ ਸਮਝਦੇ ਆ ਕਿ ਯਾਰ ਅਸੀਂ ਹੁਣ ਕੀ ਕਰੀਏ, ਕਿੱਧਰ ਨੂੰ ਜਾਈਏ। ਸੋ ਦੋਸਤੋ, ਜ਼ਿੰਦਗੀ ਜਿਉਣ ਦਾ ਨਾਮ ਹੈ ਔਰ ਇਹਨੂੰ ਤਕੜੇ ਤਰੀਕੇ ਦੇ ਨਾਲ, ਮਜ਼ਬੂਤੀ ਦੇ ਨਾਲ, ਹਿੰਮਤ ਨਾਲ, ਹੌਸਲੇ ਦੇ ਨਾਲ ਸਾਨੂੰ ਜ਼ਿੰਦਗੀ ਜਿਉਣੀ ਪੈਂਦੀ ਹੈ। ਸੋ ਮੈਂ ਆਪਦੇ ਭਰਾ ਨੂੰ, ਹੋ ਠੀਕ ਹੋ ਵਿਕਾ ਜੀ? ਆਹ ਦੇਖ ਲਓ, ਮੈਨੂੰ ਕਾਜੂ ਵੀ ਖਵਾ ਰਿਹਾ ਹੈ, ਦਾਖਾਂ ਖਵਾ ਰਿਹਾ ਹੈ। ਸੋ ਹਜੇ ਠੰਡਾ ਮੰਗਾਇਆ ਸੀਗਾ। ਸੋ ਮੇਰਾ ਭਰਾ ਪੂਰਾ ਕਾਇਮ ਹੈਗਾ। ਸੋ ਦਰਸ਼ਨ ਕਰ ਲਓ ਜਿਨ੍ਹਾਂ ਨੇ ਕਰਨੇ ਆ, ਕਰਮਾਂ ਵਾਲਾ ਮਿੱਤਰਾ। ਸੋ ਮੈਂ ਆ ਕੇ ਇੱਥੋਂ ਆਪਦੇ ਭਰਾ ਤੋਂ ਆਸ਼ੀਰਵਾਦ ਹਮੇਸ਼ਾ ਲੈ ਕੇ ਜਾਂਦਾ। ਅੱਜ ਆਇਆ ਸੀ ਗਿੱਦੜਬਾਹਾ ਦੀ ਮੰਡੀ ਤਾਂ ਮੈਂ ਕਿਹਾ ਮੈਂ ਵਿੱਕੇ ਨੂੰ ਮਿਲ ਕੇ ਜਾਵਾਂ। ਤੁਹਾਨੂੰ ਤਾਂ ਦੱਸਿਆ ਹੈ ਕਿ ਜਦੋਂ ਮਨ ਡੋਲੇ ਉਦੋਂ ਇਹਦੀ ਸਟੋਰੀ ਯਾਦ ਕਰ ਲਿਓ। ਧੰਨਵਾਦ, ਸਤਿ ਸ੍ਰੀ ਅਕਾਲ, ਫਿਰ ਮਿਲਦੇ ਹਾਂ।